ਤਾਂ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਵੀ ਲਗਾਤਾਰ ਭਖਦਾ, ਇਸ ਨੂੰ ਲੈ ਕੇ ਤੁਸੀਂ ਵੀ ਕੰਮ ਕੀਤਾ।
ਨਹੀਂ, ਮੈਂ ਬਹੁਤ ਚਿਰ ਤੋਂ ਰੋਜ਼ ਹੀ ਪੜ੍ਹਦਾ ਸੀ ਤੇ somebody has to bell the cat, ਤੇ ਇੱਕ ਦਿਨ ਟਾਈਮ ਮਿਲ ਗਿਆ ਤੇ ਮੈਂ ਪਾਰਲੀਮੈਂਟ ਵਿੱਚ ਬੋਲਿਆ। ਮੈਂ ਕਿਹਾ ਵੀ ਇੱਕ ਦੇਸ਼ ਦੇ ਵਿੱਚ ਦੋ ਤਿੰਨ ਕਾਨੂੰਨ ਨਹੀਂ ਹੋ ਸਕਦੇ ਤੇ ਆਪਾਂ ਨੂੰ ਕਿਤੇ ਨਾ ਕਿਤੇ ਕਿਤੇ ਕੋਈ ਰਿਹਾ ਹੋ ਰਿਹਾ ਬਿਨਾਂ ਉਹ ਆਪਣੀ ਜਿਹੜੀ ਸੈਂਟੈਂਸ ਤੋਂ ਘਿਨਾਉਣੇ ਅਪਰਾਧ ਕਰਕੇ ਆਪਣੀ ਸਜ਼ਾ ਤੋਂ ਪਤਾ ਨਹੀਂ 5-10 ਸਾਲ ਪਹਿਲਾਂ ਹੀ ਰਿਹਾ ਹੋ ਗਏ। ਕੋਈ ਬੰਦੇ ਪੈਰੋਲਾਂ 'ਤੇ ਘੁੰਮ ਰਹੇ ਆ, 20-20 ਪੈਰੋਲਾਂ ਮਿਲ ਰਹੀਆਂ, ਕੋਰਟ ਹੈ, ਕੁਛ ਹੈ। ਇਹ ਬੰਦੇ ਕੰਪਲੀਟ ਜਿਹੜੇ ਕਰ ਚੁੱਕੇ ਆ, ਮੈਂ ਨਹੀਂ ਕਹਿੰਦਾ, ਮੈਂ ਕਿਹਾ ਮੈਰਿਟ 'ਤੇ ਕੋਈ ਕਮੇਟੀ ਬਣਾ ਦਿਓ, ਕੋਈ ਰਿਵਿਊ ਕਰ ਲਓ। ਹੁਣ ਦਿੱਲੀ ਸਰਕਾਰ ਕਹਿੰਦੀ ਹੈ ਅਸੀਂ ਪ੍ਰੋਫੈਸਰ ਜਿਹੜੇ ਸਰਬਜੀਤ ਸਿੰਘ ਉਹਨਾਂ ਦਾ ਅਖੇ ਅਸੀਂ ਓਕੇ ਕਰਤਾ, ਉਹਨੇ ਨਹੀਂ ਕੀਤਾ ਓਕੇ, ਉਹ ਕਹਿੰਦਾ ਉਹਨੇ ਨਹੀਂ ਕੀਤਾ। ਉਹ ਮੈਂ ਕਿਹਾ ਆਪਸ 'ਚ ਕਮੇਟੀ ਬਣਾ ਕੇ ਰਿਵਿਊ ਕਰ ਲਓ, ਜਿਨ੍ਹਾਂ ਦਾ ਸਜ਼ਾ ਪੂਰੀ ਹੋ ਗਈ, ਜਿਹੜੇ ਮੈਂਟਲ ਟੌਰਚਰ ਹੈ, ਜਿਨ੍ਹਾਂ ਦੀ ਦਿਮਾਗੀ ਸੰਤੁਲਨ ਬਾਬਾ ਜੀ ਚਲਾ ਗਿਆ ਹੈ, ਜਿਹੜੇ ਬੰਦੇ ਕਰੈਕਟਰ ਠੀਕ ਹੈ, ਜਿਹੜੇ ਬੰਦੇ ਪੇਰੋਲ 'ਤੇ ਆ ਗਏ, ਕੁਛ ਬੰਦੇ ਰਹਿ ਗਏ 6-6 ਮਹੀਨੇ, ਉਹਨਾਂ ਦਾ ਕੰਡਕਟ ਠੀਕ ਹੈ, ਉਹਨਾਂ ਨੂੰ ਹੁਣ ਛੱਡ ਦਿਓ। ਹੁਣ ਮਤਲਬ ਉਹਨਾਂ ਨੂੰ ਜਿੰਨਾ ਪੂਰੀ ਹੋ ਗਈ ਉਹਨੂੰ ਕੀ ਰੱਖ ਕੇ ਕੀ ਕਰੋਗੇ? ਇਹਦੇ ਨਾਲ ਥੋੜ੍ਹੀ ਜਿਹੀ ਮਰਹਮ ਲੱਗੇਗੀ ਆਮ ਪੰਜਾਬੀਆਂ 'ਤੇ। ਤੇ ਕੁਛ ਨਾ ਕੁਛ ਕਰਨਾ ਚਾਹੀਦਾ ਰਿਵਿਊ ਕਮੇਟੀ ਬਣਾ ਕੇ। ਇਹਨੂੰ ਹਰ ਟਾਈਮ ਆਪਾਂ ਰਾਜਨੀਤੀ ਦੇ ਪ੍ਰਿਜ਼ਮ ਨਾਲ ਦੇਖੀ ਜਾਵਾਂਗੇ, ਫਿਰ ਉਹ ਗੈਪ ਵੱਧਦਾ ਜਾਏਗਾ।